ਇੱਕ ਸਰਦਾਰ ਜੀ ਬਹੁਤ ਮਹਿੰਗੀ ਗੱਡੀ ਵਿੱਚ ਜਾ ਰਹੇ ਸੀ,
ਸਤਿਗੁਰ ਕੀ ਸੇਵਾ ਸਫਲ
ਤਾਂ ਦੋ ਮਜ਼ਦੂਰ ਬੈਠੇ ਨੇ, ਬੜੇ ਮਾਯੂਸ ਨੇ, ਉਦਾਸ ਹੈ। ਉਹਨਾਂ ਨੇ ਵੇਖਿਆ ਸਰਦਾਰ ਜੀ ਕੋਲੋਂ ਲੰਘ ਗਏ, ਤੇ ਉਹ ਦੋਵੇਂ ਮਜ਼ਦੂਰ ਆਪਸ ਵਿੱਚ ਗੱਲਾਂ ਪਤਾ ਕੀ ਕਰਦੇ?
ਜੇ ਕੋ ਕਰੇ ਚਿਤ
ਕਹਿਣਗੇ, ਦੇਖੋ ਰੱਬ ਨੇ ਸਾਨੂੰ ਦਿਹਾੜੀ ਵੀ ਨਹੀਂ ਦਿੱਤੀ, ਸਵੇਰ ਤੋਂ ਉਡੀਕ ਰਹੇ ਹਾਂ, ਕੋਈ ਸਾਨੂੰ ਦਿਹਾੜੀ ਤੇ ਲਿਜਾਉਣ ਵਾਲਾ ਬੰਦਾ ਨਹੀਂ ਆਇਆ।
ਸਤਿਗੁਰ ਸੇਵਾ ਸਫਲ
ਰੱਬ ਨੇ ਇਹਨਾਂ ਬੰਦਿਆਂ ਨੂੰ ਗੱਡੀਆਂ ਦਿੱਤੀਆਂ ਹੋਈਆਂ ਨੇ, ਬੜੀਆਂ ਮਹਿੰਗੀਆਂ ਮਹਿੰਗੀਆਂ ਕਾਰਾਂ ਦਿੱਤੀਆਂ ਹੋਈਆਂ ਨੇ, ਸਾਨੂੰ ਰੱਬ ਦਿਹਾੜੀ ਵੀ ਨਹੀਂ ਦਿੰਦਾ।
ਜੇ ਕੋ ਕਰੇ ਚਿਤ ਲਾਏ।
ਜਦੋਂ ਰੱਬ ਨਾਲ ਰੋਸ ਕੀਤਾ ਨਾ, ਕਹਿੰਦੇ ਇੰਨੇ ਨੂੰ ਉਹ ਸਰਦਾਰ ਜੀ ਜਿਹੜੇ ਅਜੇ ਸੌ ਮੀਟਰ ਤੇ ਅੱਗੇ ਗਏ ਹੋਣੇ, ਉਹਨਾਂ ਦੇ ਮਨ 'ਚ ਫੁਰਨਾ ਆਇਆ ਵੀ ਬੰਦੇ ਬੜੇ ਉਦਾਸ ਬੈਠੇ ਸੀ। ਉਹਨੇ ਗੱਡੀ ਰੋਕੀ, ਗੱਡੀ ਬੈਕ ਕਰ ਲਈ।
ਸਤਿਗੁਰ ਕੀ ਸੇਵਾ
ਜਦੋਂ ਵਾਪਸ ਲਿਆ ਕੇ ਗੱਡੀ ਉਹਨਾਂ ਮਜ਼ਦੂਰਾਂ ਕੋਲ ਖਿਲਾਰੀ, ਤਾਂ ਉਹ ਦੋਵੇਂ ਬੰਦੇ ਹੈਰਾਨ ਹੋ ਗਏ ਵੀ ਅਸੀਂ ਸਰਦਾਰ ਜੀ ਬਾਰੇ ਗੱਲ ਕੀਤੀ ਹੈ, ਸਰਦਾਰ ਜੀ ਵਾਪਸ ਮੁੜ ਆਏ, ਇਹਨਾਂ ਨੂੰ ਕਿਵੇਂ ਸੁਣ ਗਿਆ?
ਜੇ ਕੋ ਚਿਤ ਲਾਏ।
ਔਰ ਸਾਧ ਸੰਗਤ, ਜਦੋਂ ਸਰਦਾਰ ਜੀ ਵਾਪਸ ਆ ਗਏ ਨਾ, ਤੇ ਆ ਕੇ ਸਰਦਾਰ ਜੀ ਪੁੱਛਦੇ ਉਹਨਾਂ ਨੂੰ, ਕਹਿੰਦੇ ਭਾਈ ਉਦਾਸ ਕਿਵੇਂ ਬੈਠੇ ਹੋ, ਕੀ ਗੱਲ, ਮਾਯੂਸ ਕਿਉਂ, ਉਦਾਸ ਕਿਉਂ ਹੋ?
ਸਤਿਗੁਰ ਕੀ ਸੇਵਾ
ਤਾਂ ਬੜੀ ਨਿਮਰਤਾ ਨਾਲ ਨਿਮਰ ਹੋ ਕੇ ਹੱਥ ਜੋੜ ਕੇ ਕਹਿੰਦੇ, ਸਰਦਾਰ ਜੀ ਅਸੀਂ ਤਾਂ ਬੈਠੇ ਵੀ ਦਿਹਾੜੀ ਤੇ ਕੋਈ ਲੈ ਜਾਏ, ਸਾਨੂੰ ਕੋਈ ਲੈ ਕੇ ਨਹੀਂ ਗਿਆ ਦਿਹਾੜੀ ਤੇ। ਦੋ ਚਾਰ ਦਿਨ ਹੋ ਗਏ ਕੋਈ ਦਿਹਾੜੀ ਤੇ ਨਹੀਂ ਲੈ ਕੇ ਜਾ ਰਿਹਾ, ਘਰੋਂ ਰੋਟੀ ਲਿਆਈ ਦੀ ਹੈ, ਦੁਪਹਿਰੋਂ ਬਾਅਦ ਘਰ ਨੂੰ ਮਾਯੂਸ ਹੋ ਕੇ ਮੁੜ ਜਾਈਦਾ ਹੈ। ਤੇ ਕਹਿੰਦੇ ਸਰਦਾਰ ਜੀ ਅਸੀਂ ਤੁਹਾਡੇ ਬਾਰੇ ਗੱਲ ਕੀਤੀ, ਤੁਹਾਨੂੰ ਕਿਵੇਂ ਪਤਾ ਲੱਗਿਆ? ਤਾਂ ਉਹ ਸਰਦਾਰ ਜੀ ਕਹਿੰਦੇ ਭਾਈ ਉਹ ਗੱਲ ਛੱਡੋ, ਤੁਸੀਂ ਦਿਹਾੜੀ ਦੇ ਕਿੰਨੇ ਪੈਸੇ ਲੈਂਦੇ ਹੋ? ਕਹਿੰਦੇ ਜੀ ਚਾਰ ਸੌ ਰੁਪਈਆ। ਤਾਂ ਸਰਦਾਰ ਸਾਹਿਬ ਕਹਿੰਦੇ ਪੰਜ ਸੌ ਰੁਪਈਆ ਦੇਵਾਂਗਾ, ਮੇਰੇ ਨਾਲ ਦਿਹਾੜੀ ਚੱਲੋ। ਉਹ ਕਹਿੰਦੇ ਜੀ ਕੰਮ ਕੀ ਹੈ? ਕਹਿੰਦੇ ਕੋਈ ਕੰਮ ਵੀ ਦੱਸ ਦਾਂਗੇ। ਤਾਂ ਸਾਧ ਸੰਗਤ ਉਹਨੇ ਆਪਣੀ ਮਹਿੰਗੀ ਲਗਜ਼ਰੀ ਗੱਡੀ ਵਿੱਚ ਬਿਠਾਇਆ ਦੋਵਾਂ ਮਜ਼ਦੂਰਾਂ ਨੂੰ, ਤਾਂ ਲੈ ਗਿਆ। ਜਦੋਂ ਆਪਣੀ ਕੋਠੀ ਵਿੱਚ ਲਿਆ ਕੇ ਇਸ ਤਰ੍ਹਾਂ ਵਿਹੜੇ 'ਚ ਖਿਲਾਰਿਆ, ਨਾ ਕੋਈ ਸੀਮੈਂਟ, ਨਾ ਬਜਰੀ, ਨਾ ਰੇਤਾ, ਨਾ ਮਿੱਟੀ, ਨਾ ਇੱਟਾਂ, ਕੋਈ ਕੰਮ ਤੇ ਚੱਲ ਹੀ ਨਹੀਂ ਰਿਹਾ। ਉਹ ਮਜ਼ਦੂਰ ਪੁੱਛਦੇ ਸਰਦਾਰ ਜੀ ਕੰਮ ਕੀ ਹੈ? ਕਹਿੰਦੇ ਭਾਈ ਕੋਈ ਨਹੀਂ ਕੰਮ ਦੱਸਦੇ ਆ, ਜਲ ਪਾਣੀ ਛਕੋਗੇ ਪਹਿਲਾਂ? ਕਹਿੰਦੇ ਜੀ ਪਾਣੀ ਪਿਲਾ ਦਿਓ। ਜਲ ਛਕਿਆ, ਫਿਰ ਸਰਦਾਰ ਜੀ ਨੇ ਇੱਕ ਗਲੀਚਾ ਜਿਹਾ ਵਿਛਾ ਦਿੱਤਾ। ਤਾਂ ਉਹ ਕਹਿੰਦੇ ਵੀ ਕੰਮ ਇਹ ਹੈ, ਤੁਹਾਨੂੰ ਅੱਠ ਘੰਟਿਆਂ ਦੀ ਦਿਹਾੜੀ ਚਾਰ ਸੌ ਮਿਲਦੀ ਹੈ, ਮੈਂ ਪੰਜ ਸੌ ਰੁਪਈਆ ਦੇਵਾਂਗਾ, ਤੁਸੀਂ ਮੇਰੇ ਨਾਲ ਬਹਿ ਕੇ ਬਸ ਇੱਕੋ ਹੀ ਕੰਮ ਕਰਨਾ, ਨਾਮ ਜਪਣਾ। ਮੈਂ ਵੀ ਤੁਹਾਡੇ ਨਾਲ ਬੈਠਾਂਗਾ, ਸੰਗਤ ਕਰਕੇ ਤੁਸੀਂ ਨਾਲ ਜਪਣਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਬੰਦੇ ਬੜੇ ਖੁਸ਼ ਹੋਏ, ਕਹਿੰਦੇ ਇਹ ਤਾਂ ਸੌਖਾ ਕੰਮ ਹੈ, ਇਹ ਤਾਂ ਕੰਮ ਹੀ ਬੜਾ ਸੌਖਾ ਹੈ, ਨਾ ਕੋਈ ਪਸੀਨਾ ਆਉਣਾ, ਨਾ ਕੋਈ ਭਾਰ ਚੱਕਣਾ, ਨਾ ਕੱਪੜੇ ਲਿਬੜਨੇ ਨੇ, ਇਹ ਤਾਂ ਬਹੁਤ ਸੌਖਾ ਕੰਮ ਹੈ। ਨਾ ਭਾਰ ਚੱਕਣ ਦੀ ਲੋੜ ਹੈ, ਨਾ ਕੱਪੜੇ ਲਿਬੜਨਗੇ, ਨਾ ਕੋਈ ਪਸੀਨਾ ਆਏਗਾ, ਇਹ ਤਾਂ ਸੌਖਾ ਕੰਮ ਹੈ। ਬਹਿ ਗਏ। ਸਾਧ ਸੰਗਤ ਪਹਿਲੀ ਸਿਟਿੰਗ ਵਿੱਚ ਜਦੋਂ ਚੌਂਕੜਾ ਮਾਰ ਕੇ ਬੈਠੇ ਨਾ, ਪੈਂਤੀ ਚਾਲੀ ਮਿੰਟ ਪੰਤਾਲੀ ਮਿੰਟ ਬਹਿ ਗਏ, ਤੇ ਚਾਲੀਆਂ ਪੰਤਾਲੀਆਂ ਮਿੰਟਾਂ ਬਾਅਦ ਬੋਲੇ, ਕਹਿੰਦੇ ਸਰਦਾਰ ਜੀ ਕਮਰ ਦਰਦ ਕਰਨ ਲੱਗ ਪਈ, ਥੋੜ੍ਹਾ ਉੱਠ ਸਕਦੇ ਵਿੱਚੋਂ? ਉਹ ਸਰਦਾਰ ਜੀ ਕਹਿੰਦੇ ਕੋਈ ਗੱਲ ਨਹੀਂ ਭਾਈ, ਉੱਠ ਕੇ ਘੁੰਮ ਫਿਰ ਲਓ, ਪਰ ਮੈਂ ਟਾਈਮ ਨੋਟ ਕਰਨਾ, ਤੁਹਾਨੂੰ ਦਿਹਾੜੀ ਦੇਣੀ ਹੈ। ਤਾਂ ਦਸ ਪੰਦਰਾਂ ਮਿੰਟ ਬਾਹਰ ਘੁੰਮ ਫਿਰ ਕੇ ਫਿਰ ਆ ਗਏ, ਫਿਰ ਚੌਂਕੜਾ ਮਾਰ ਕੇ ਨਾਲ ਵਾਹਿਗੁਰੂ ਜਪਣ ਲੱਗ ਪਏ। ਤਾਂ ਫਿਰ ਜਦੋਂ ਨਾਮ ਜਪਣ ਲੱਗ ਪਏ, ਪਹਿਲੀ ਸਿਟਿੰਗ ਵਿੱਚ ਚਾਲੀ ਪੰਤਾਲੀ ਮਿੰਟ ਬਹਿ ਗਏ, ਦੂਜੀ ਵਾਰ ਤਾਂ ਵੀਹ ਪੱਚੀ ਮਿੰਟ ਹੀ ਬੈਠ ਹੋਇਆ। ਕਹਿੰਦੇ ਜੀ ਲੱਤ ਦੀ ਨਾੜ ਚੜ੍ਹ ਗਈ, ਮਾੜਾ ਜਿਹਾ ਉੱਠ ਕੇ ਖੜ੍ਹੇ ਹੋ ਸਕਦੇ? ਕਹਿੰਦੇ ਕੋਈ ਗੱਲ ਨਹੀਂ। ਉਹ ਫਿਰ ਉੱਠ ਕੇ ਖੜ੍ਹੇ ਹੋ ਕੇ ਫਿਰ ਬਹਿ ਗਏ। ਫਿਰ ਅੱਧੇ ਕੁ ਘੰਟੇ ਬਾਅਦ ਕਹਿੰਦੇ ਜੀ ਲੱਤ ਸੌਂ ਗਈ, ਪੈਰ ਸੌਂ ਗਿਆ। ਤਾਂ ਸਾਧ ਸੰਗਤ ਤਿੰਨ ਚਾਰ ਵਾਰ ਉੱਠ ਕੇ ਥੱਕਣ ਤੋਂ ਬਾਅਦ ਅਜੇ ਦੁਪਹਿਰ ਨਹੀਂ ਸੀ ਹੋਈ, ਹੱਥ ਜੋੜ ਕੇ ਕਹਿੰਦੇ ਸਰਦਾਰ ਜੀ ਜੇ ਕੋਈ ਕੰਮ ਆ ਤਾਂ ਉਹ ਕਰਾ ਲਓ, ਆ ਤਾਂ ਕੰਮ ਬਹੁਤ ਔਖਾ। ਕਹਿੰਦੇ ਨਹੀਂ ਹੋਣਾ ਸਾਡੇ ਕੋਲ। ਸਰਦਾਰ ਜੀ ਜੇ ਕੋਈ ਮਿੱਟੀ ਰੋੜੇ ਦਾ, ਕੋਈ ਬਜਰੀ ਸੀਮਿੰਟ ਦਾ ਕੰਮ ਉਹ ਕਰਾ ਲਓ। ਕਹਿੰਦੇ ਇਹ ਨਹੀਂ ਹੋਣਾ, ਕਹਿੰਦੇ ਤਾਂ ਬਹੁਤ ਔਖਾ ਹੈ, ਕਿਉਂਕਿ ਸਭ ਤੋਂ ਔਖਾ ਕੰਮ ਹੈ, ਇਹ ਸੌਖਾ ਨਹੀਂ ਹੈ। ਆਖਾਂ ਜੀਵਾਂ ਵਿਸਰੇ ਮਰ ਜਾਉ, ਆਖਣ ਔਖਾ ਸਾਚਾ ਨਾਉ।